ਹੈਲੋ, ਮੈਂ ਡਾ. Dr thirteen Kaur. ਜਾਣਦੇ ਹੋ ਤਿਉਹਾਰਾਂ ਦਾ ਸੀਜ਼ਨ, ਅਕਤੂਬਰ ਦਾ ਮਹੀਨਾ, ਧਨਤੇਰਸ ਆਉਣ ਵਾਲਾ। ਇਹ ਦਿਨ ਖਾਸ ਇਸ ਲਈ ਵੀ ਹੈ ਕਿ ਇਸ ਦਿਨ ਸੋਨਾ ਖਰੀਦਣਾ ਸ਼ੁਭ ਮੰਨਿਆ ਗਿਆ। ਪਰ ਮੈਂ ਤੁਹਾਨੂੰ ਕੁਝ ਹਟ ਕੇ ਖਰੀਦਣ ਨੂੰ ਕਹਿਣਾ, ਮੇਰੇ ਕਹਿਣ ਤੇ ਕਰੋਗੇ ਸ਼ਾਪਿੰਗ, ਕਿਉਂਕਿ ਸੋਨੇ ਤੋਂ ਬਿਨਾਂ ਵੀ ਕੁਝ ਖਾਸ ਧਾਤਾਂ ਖਰੀਦਣ ਦੇ ਨਾਲ ਗ੍ਰਹਿ ਆਪਣੇ ਆਪ ਪ੍ਰਸੰਨ ਹੋ ਜਾਂਦੇ ਆ ਤੇ ਘਰ ਦੇ ਵਿੱਚ ਲਕਸ਼ਮੀ ਤੇ ਧਨਵੰਤਰੀ ਦੀ ਕਿਰਪਾ ਟਿਕੀ ਰਹਿੰਦੀ ਹੈ। ਯਕੀਨ ਕਰਨਾ। ਵੀਡੀਓ ਦੇ ਅੰਤ 'ਚ ਮੈਂ ਇੱਕ ਲਾਸਾਨੀ ਉਪਾਅ ਦੱਸਣਾ ਹੈ। ਲਾਸਾਨੀ ਇਹ ਉਪਾਅ ਧਨਵੰਤਰੀ ਤੇ ਲਕਸ਼ਮੀ ਦੋਹਾਂ ਦੀ ਕਿਰਪਾ ਇਕੱਠੀ ਲਿਆਏਗਾ। ਧਨਤੇਰਸ ਪੈਂਦੀ ਆ ਅਠਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ। ਉਸ ਦਿਨ ਤਿਥੀ ਹੈ ਕਾਰਤਿਕ ਕ੍ਰਿਸ਼ਨ ਤ੍ਰਯੋਦਸ਼ੀ, ਚੰਦਰ ਰਾਸ਼ੀ ਬ੍ਰਿਸ਼, ਸ਼ੁੱਕਰ ਮੂਲ ਤੌਰ ਤੇ ਸਸ਼ਕਤ ਸਥਿਤੀ 'ਚ ਆ, ਮਜ਼ਬੂਤ ਸਥਿਤੀ 'ਚ ਆ ਸ਼ੁੱਕਰ ਗ੍ਰਹਿ। ਰਾਹੂ ਕਾਲ ਦਾ ਸਮਾਂ ਰਹਿਣਾ ਨੌ ਵੱਜ ਕੇ ਬਾਰਾਂ ਮਿੰਟ ਤੋਂ ਦਸ ਵੱਜ ਕੇ ਚਾਲੀ ਮਿੰਟ ਤੱਕ। ਮੈਂ ਅਸਲ 'ਚ ਪੰਚਾਂਗ ਕਿਉਂ ਦੱਸ ਰਹੀ ਹਾਂ? ਸ਼ੁਭ ਖਰੀਦਦਾਰੀ ਦਾ ਸਮਾਂ, ਜਿਹਨੂੰ ਪ੍ਰਦੋਸ਼ ਕਾਲ ਕਹਿੰਦੇ ਆ, ਉਹ ਰਹੇਗਾ ਪੰਜ ਵੱਜ ਕੇ ਚੁਰੰਜਾ ਮਿੰਟ ਸ਼ਾਮ ਤੋਂ ਅੱਠ ਵੱਜ ਕੇ ਪੱਚੀ ਮਿੰਟ ਸ਼ਾਮ ਤੱਕ। ਸੋ ਖਰੀਦੋ ਫਰੋਖਤ ਦਿਨ ਸਾਰਾ ਬੀਤ ਜਾਣਾ, ਤੁਸੀਂ ਈਵਨਿੰਗ 'ਚ ਕਰਨ ਜਾਓਗੇ, ਠੀਕ ਹੈ ਜੀ। ਇਸ ਸਮੇਂ ਸ਼ੁੱਕਰ ਤੇ ਚੰਦਰ ਮਿੱਤਰ ਗ੍ਰਹਿ ਹੋਣ ਕਰਕੇ ਧਨ ਆਕਰਸ਼ਣ ਦਾ ਬਹੁਤ ਉੱਚਾ ਯੋਗ ਬਣਦਾ। ਸੋ ਇਸ ਪ੍ਰਦੋਸ਼ ਕਾਲ 'ਚ ਤੁਸੀਂ ਜਾਓਗੇ ਤੇ ਖਰੀਦੋਗੇ ਜੋ ਖਰੀਦਣਾ ਹੈ। ਪਰ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਤੁਸੀਂ ਇੱਕ ਵਾਰੀ ਵੈਦ ਧਨਵੰਤਰੀ ਮੌਕੇ ਤੇ, ਜਿਹੜਾ ਨੂੰ ਧਨਤੇਰਸ ਕਹਿੰਦੇ ਆ, ਪੰਜ ਧਾਤਾਂ ਚੋਂ ਕੋਈ ਖਰੀਦ ਲਿਆਓ ਤਾਂ ਵੈਲ ਐਂਡ ਗੁੱਡ। ਸੋ ਇੱਕ ਗੱਲ ਮੰਨ ਕੇ ਚਲੋ ਕਿ ਧਨਤੇਰਸ ਸਿਰਫ ਖਰੀਦਦਾਰੀ ਦਾ ਦਿਨ ਨਹੀਂ ਹੁੰਦਾ, ਇਹ ਉਹ ਪਵਿੱਤਰ ਤਿਥੀ ਹੈ, ਤਰੀਕ ਹੈ ਜਦੋਂ ਸਮੁੰਦਰ ਮੰਥਨ ਤੋਂ ਭਗਵਾਨ ਧਨਵੰਤਰੀ ਅੰਮ੍ਰਿਤ ਕਲਸ਼ ਕਲਸ਼ ਲੈ ਕੇ ਪ੍ਰਗਟ ਹੋਏ ਸੀ। ਇਸ ਕਰਕੇ ਇਹ ਦਿਨ ਆਰੋਗਿਆ, ਲੰਬੀ ਆਯੂ ਤੇ ਧਨ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਵੈਦਿਕ ਮਤ ਅਨੁਸਾਰ ਇਸ ਦਿਨ ਲਕਸ਼ਮੀ ਤੇ ਧਨਵੰਤਰੀ ਦੋਨਾਂ ਦੀ ਪੂਜਾ ਕਰਨੀ ਸਾਡੇ ਸਭ ਲਈ ਸਿਹਤ ਤੇ ਸਮਰਿੱਧੀ ਦੇ ਦਰਵਾਜ਼ੇ ਖੋਲ੍ਹਦੀ ਹੈ। ਆ ਜਾਓ ਫਿਰ, ਮੈਂ ਕਹਿ ਨਾ ਸੋਨਾ ਨਹੀਂ ਖਰੀਦਣਾ, ਥੋੜ੍ਹਾ ਖਰੀਦ ਲਾਂਗੇ ਜੇ ਜੇਬ ਅਲਾਉ ਕਰੇਗੀ ਤਾਂ। ਕੋਈ ਹੋਰ ਪੰਜ ਧਾਤਾਂ ਖਰੀਦਾਂ, ਕੀ ਫਾਇਦੇ ਆ ਮੈਂ ਦੱਸਦੀ ਹਾਂ, ਕਿਹੜੇ ਗ੍ਰਹਿਾਂ ਨਾਲ ਸੰਬੰਧਿਤ ਆ ਮੈਂ ਦੱਸਦੀ ਹਾਂ। ਪਹਿਲਾਂ ਗੱਲ ਕਰਾਂ ਮੈਂ ਚਾਂਦੀ ਦੀ। ਸ਼ੁੱਕਰ ਗ੍ਰਹਿ ਦੀ ਇਹ ਧਾਤ ਹੈ।
ਗ੍ਰਹਿ ਇਸ ਦਾ ਹੈ ਸ਼ੁੱਕਰ, ਵੀਨਸ। ਤੇ ਖਰੀਦਣ ਪਿੱਛੇ ਵਿਗਿਆਨਕ ਜੋ ਤਰਕ ਹੈ, ਦਲੀਲ ਹੈ ਕਿ ਚਾਂਦੀ ਚੰਦਰ ਤੇ ਸ਼ੁੱਕਰ ਦੋਨਾਂ ਦੀ ਸ਼ਕਤੀ ਨਾਲ ਜੁੜੀ ਹੋਈ ਹੈ। ਟੂ ਇਨ ਵਨ, ਇਸ ਮੈਟਲ 'ਚ ਦੋ ਗ੍ਰਹਿ ਆ ਜੁੜਦੇ ਆ। ਇਹ ਮਨ ਦੀ ਠੰਡਕ, ਸੁੰਦਰਤਾ, ਧਨ ਤੇ ਆਰਾਮ ਦਾ ਪ੍ਰਤੀਕ ਹੈ। ਵੈਦਿਕ ਅਰਥਾਂ ਅਨੁਸਾਰ ਚਾਂਦੀ ਘਰ ਦੇ ਚੁੰਬਕੀ ਖੇਤਰ 'ਚ ਮਹਿਲਾ ਐਨਰਜੀ ਕਿਹੜੀ ਆ, ਯਿਨ, ਉਹਨੂੰ ਐਕਟਿਵ ਕਰਦੀ ਹੈ। ਜਿਹੜੀ ਚਾਈਨੀਜ਼ ਐਸਟ੍ਰੋਲੋਜੀ ਹੈ ਉਹਦੇ 'ਚ ਆਉਂਦਾ ਹੈ, ਮਹਿਲਾ ਐਨਰਜੀ ਵੀ ਹੈ ਯਿਨ, ਘਰ ਦੀ ਐਨਰਜੀ ਯਿਨ ਠੀਕ ਹੋਣੀ ਚਾਹੀਦੀ ਆ। ਇਹ ਉਹਨੂੰ ਐਕਟੀਵੇਟ ਕਰਦੀ ਹੈ, ਜਿਸ ਦੇ ਨਾਲ ਲਕਸ਼ਮੀ ਦੀ ਆਕਰਸ਼ਣ ਤਰੰਗ ਤੇਜ਼ ਹੁੰਦੀ ਹੈ। ਲਾਭ ਕੀ ਹੋਏਗਾ ਜਦੋਂ ਤੁਸੀਂ ਚਾਂਦੀ ਲਿਆਓਗੇ? ਮਨ ਤੇ ਸ਼ਾਂਤੀ ਵਧੇਗੀ, ਸ਼ੁੱਕਰ ਤੇ ਚੰਦਰ ਗ੍ਰਹਿ ਦੀ ਦੋਹਰੀ ਕਿਰਪਾ ਮਿਲੇਗੀ, ਘਰ ਵਿੱਚ ਸੁੱਖ, ਧਨ ਤੇ ਆਰਥਿਕ ਸਥਿਰਤਾ ਆਏਗੀ। ਇੱਕ ਉਪਾਅ ਵੀ ਕਰਨਾ ਹੈ, ਜਦੋਂ ਚਾਂਦੀ ਲਿਆਏ ਤਾਂ ਉਪਾਅ ਵੀ ਤਾਂ ਕਰੋਗੇ ਨਾ। ਮੈਂ ਪੰਜ ਧਾਤਾਂ ਦੇ ਨਾਲ ਪੰਜ ਉਪਾਅ ਵੀ ਤੁਹਾਨੂੰ ਦੱਸਣੇ ਆ। ਜਿਹੜੀ ਧਾਤ ਦੀ ਜਿਹੜੀ ਚੀਜ਼ ਲਿਆਉਂਗੇ ਉਹੀ ਉਸ ਨਾਲ ਜੁੜਿਆ, ਉਸ ਨਾਲ ਸੰਬੰਧਿਤ ਉਪਾਅ ਵੀ ਕਰਨਾ ਪਏਗਾ। ਸੋ ਜਿਨ੍ਹਾਂ ਨੇ ਖਰੀਦਣੀ ਹੈ ਚਾਂਦੀ, ਉਹ ਕੀ ਕਰਨਗੇ? ਧਨਤੇਰਸ ਦੀ ਰਾਤ ਚਾਂਦੀ ਦਾ ਸਿੱਕਾ ਚਾਂਦੀ ਦੀ ਥਾਲੀ 'ਚ ਰੱਖ ਕੇ, ਛੋਟੀ ਜਿਹੀ ਥਾਲੀ ਹੁੰਦੀ ਹੈ, ਓਮ ਸ਼੍ਰੀਮ ਸ਼ੁਕਰਾਏ ਨਮः ਦੀ ਇੱਕ ਮਾਲਾ ਕੱਢਣਗੇ। ਦੇਖ ਲਿਓ, ਜਿਸ ਕੋਲੋਂ ਕਰ ਹੁੰਦਾ ਕਰ ਲਿਓ। ਅਗਲੀ ਧਾਤੂ ਹੈ ਲੋਹਾ, ਸ਼ਨੀ ਗ੍ਰਹਿ ਦੀ ਧਾਤ ਹੈ, ਗ੍ਰਹਿ ਹੈ ਸ਼ਨੀ। ਖਰੀਦਣ ਪਿੱਛੇ ਸਾਇੰਟੀਫਿਕ ਰੀਜ਼ਨ ਕੀ ਹੈ ਕਿ ਲੋਹਾ ਧਰਤੀ ਤੱਤ ਨਾਲ ਜੁੜੀ ਸਭ ਤੋਂ ਸਖਤ ਧਾਤੂ ਹੈ। ਵੈਦਿਕ ਮਤ ਅਨੁਸਾਰ ਇਹ ਨੈਗੇਟਿਵ ਐਨਰਜੀ ਨੂੰ ਖਿੱਚ ਕੇ ਨਿਰਪੱਖ, ਨਿਊਟਰਲ ਕਰ ਦਿੰਦੀ ਹੈ। ਸ਼ਨੀ ਦੇਵ ਕਰਮ, ਅਨੁਸ਼ਾਸਨ ਤੇ ਧੀਰਜ ਦੇ ਪ੍ਰਤੀਕ ਹੈ। ਤਾਂ ਲੋਹੇ ਦੀ ਖਰੀਦਦਾਰੀ ਦਾ ਅਰਥ ਕੀ ਹੋਇਆ ਫਿਰ? ਕਿ ਤੁਸੀਂ ਆਪਣੀ ਕਰਮ ਐਨਰਜੀ ਨੂੰ ਸਥਿਰ ਕਰ ਰਹੇ ਹੋ। ਜੇ ਲੋਹੇ ਦੀ ਚੀਜ਼ ਖਰੀਦ ਲਓਗੇ ਧਨਤੇਰਸ ਤੇ ਤਾਂ ਲਾਭ ਕੀ ਹੋਣਾ? ਨੈਗੇਟਿਵ ਤਰੰਗਾਂ ਤੋਂ ਤੁਹਾਨੂੰ ਸਿਕਿਉਰਿਟੀ ਮਿਲੇਗੀ, ਬਚਾਓ ਰਹੇਗਾ, ਕਰਮ ਫਲ ਤੇ ਮਿਹਨਤ ਦਾ ਸਤਿਕਾਰ ਮਿਲਦਾ ਹੈ ਤੇ ਘਰ ਵਿੱਚ ਸਥਿਰਤਾ ਤੇ ਧੀਰਜ ਆਉਣੀ। ਉਪਾਅ ਕੀ ਕਰੋਗੇ ਜੇ ਤੁਸੀਂ ਲੋਹੇ ਦਾ ਕੁਝ ਖਰੀਦ ਕੇ ਲਿਆਉਂਦੇ ਹੋ ਤਾਂ? ਲੋਹੇ ਦਾ ਦੀਵਾ ਫਰਜ਼ ਕਰੋ ਲਿਆਏ, ਉਹਦੇ 'ਚ ਤਿਲ ਦਾ ਤੇਲ ਪਾ ਕੇ ਓਮ ਸ਼ਮ ਸ਼ਨਿਸ਼ਚਰਾਏ ਨਮः ਦਾ ਇੱਕ ਮਾਲਾ ਕੱਢ ਲਿਓ। ਜੇ ਲਿਆਏ ਤਾਂਬਾ, ਉਹ ਬੁੱਧ ਗ੍ਰਹਿ ਦੀ ਧਾਤ ਹੈ ਇਹ ਵਾਲੀ।
ਬੁੱਧ ਸਟਰੋਂਗ ਹੋਣਾ ਤੁਹਾਡਾ। ਗ੍ਰਹਿ ਬੁੱਧ ਮਰਕਰੀ ਦਾ ਪ੍ਰਤੀਕ ਆ। ਖਰੀਦਣ ਦੇ ਪਿੱਛੇ ਸਾਇੰਟੀਫਿਕ ਰੀਜ਼ਨ ਕੀ ਹੈ ਕਿ ਤਾਂਬਾ ਅੱਗ ਤੇ ਧਰਤੀ ਤੱਤ ਦਾ ਮਿਲਾਪ ਹੈ। ਬੁੱਧ ਗ੍ਰਹਿ ਸੰਚਾਰ, ਬੁੱਧੀ ਤੇ ਵਿਵੇਕ ਦਾ ਪ੍ਰਤੀਕ ਹੈ ਤੇ ਜਦੋਂ ਤੁਸੀਂ ਤਾਂਬੇ ਦੀ ਧਾਤ ਖਰੀਦ ਕੇ ਲਿਆਉਂਦੇ ਹੋ, ਮਨੁੱਖ ਦੇ ਚੁੰਬਕੀ ਖੇਤਰ ਨੂੰ ਇਹ ਸੰਤੁਲਿਤ ਕਰਦੀ ਹੈ ਤੇ ਧਰਤੀ ਦੇ ਨਾਲ ਐਨਰਜੀ ਜਿਹੜੀ ਹੈ ਉਸ ਦਾ ਕਨੈਕਸ਼ਨ ਬਣਾਉਂਦਾ ਵਧੇਗਾ। ਲਾਭ ਕੀ ਹੋਣਾ? ਮਾਨਸਿਕ ਤਣਾਅ ਘਟ ਜਾਣਾ ਤੁਹਾਡਾ। ਤੁਸੀਂ ਡਬਲ ਮਾਈਂਡਡ ਹੁੰਦੇ ਹੋ, ਸਹੀ ਫੈਸਲੇ ਨਹੀਂ ਲੈ ਸਕਦੇ। ਇੰਜ ਕਰਨ ਨਾਲ ਸਹੀ ਫੈਸਲੇ ਕਰਨ ਦੀ ਤੁਹਾਡੀ ਸਮਰੱਥਾ ਵੱਧ ਜਾਣੀ ਹੈ। ਬੁੱਧੀ ਤੇ ਬਾਣੀ ਦੀ ਸ਼ਕਤੀ ਵਧੇਗੀ। ਉਪਾਅ ਕੀ ਕਰੋਗੇ ਜੇ ਤੁਸੀਂ ਤਾਂਬੇ ਦਾ ਭਾਂਡਾ ਲਿਆਉਂਦੇ ਹੋ? ਤਾਂਬੇ ਦੇ ਲੋਟੇ 'ਚ ਪਾਣੀ ਰੱਖ ਕੇ ਸਵੇਰੇ ਸੂਰਜ ਨੂੰ ਅਰਘ ਦਓਗੇ, ਓਮ ਬੁੱਧਾਏ ਨਮः ਦਾ ਜਪ ਕਰੋਗੇ। ਸੋਨਾ ਜਿਹਨੇ ਲਿਆਉਣਾ, ਸੋਨੇ ਦੀ ਵੀ ਮੇਰੇ ਕੋਲ ਆਪਸ਼ਨ ਹੈ। ਚੌਥੀ ਧਾਤ ਸੂਰਜ ਗ੍ਰਹਿ ਦੀ ਇਹ ਧਾਤ ਹੈ। ਗ੍ਰਹਿ ਸੂਰਜ ਹੈ, ਸਨ। ਖਰੀਦਣ ਪਿੱਛੇ ਵਿਗਿਆਨਕ ਲੌਜਿਕ ਕੀ ਆ ਕਿ ਸੋਨਾ ਅਗਨੀ ਤੇ ਆਤਮ ਬਲ ਦਾ ਪ੍ਰਤੀਕ ਆ ਤੇ ਵੈਦਿਕ ਅਰਥਾਂ ਅਨੁਸਾਰ ਇਹ ਮਨੁੱਖ ਦੀ ਔਰਾ ਨੂੰ ਤੇਜ਼ ਕਰਦਾ, ਐਕਟਿਵ ਕਰਦਾ ਤੇ ਇੱਕ ਨਾ ਨੂਰ ਜੋ ਪ੍ਰਤਾਪ ਦਿੰਦਾ ਤੁਹਾਡੇ ਚਿਹਰੇ ਤੇ, ਇੱਕ ਅਲੱਗ ਆਭਾ ਮੰਡਲ ਬਣ ਜਾਂਦਾ। ਅਸਲ 'ਚ ਸੂਰਜ ਜੀਵਨ, ਨੇਤਰਤਵ ਤੇ ਆਤਮ ਵਿਸ਼ਵਾਸ ਦਾ ਗ੍ਰਹਿ ਆ। ਉਹ ਮਜ਼ਬੂਤ ਹੋ ਜਾਣਾ ਤੁਹਾਡਾ। ਫਾਇਦੇ ਕੀ ਮਿਲਣਗੇ? ਆਤਮ ਬਲ ਤੇ ਚਮਕ ਵਧਣੀ ਹੈ ਚਿਹਰੇ ਦੀ, ਪੁਰਸ਼ ਐਨਰਜੀ ਸੰਤੁਲਿਤ ਕਰੇਗਾ, ਸਫਲਤਾ ਤੇ ਮਾਨ ਪ੍ਰਤਿਸ਼ਠਾ ਲਿਆਏਗਾ। ਉਪਾਅ ਕੀ ਕਰਨਾ? ਜਿਹੜਾ ਸੋਨਾ ਲੈ ਕੇ ਆਏ ਹੋ, ਉਸ ਸੋਨੇ ਦੀ ਚੀਜ਼ ਨੂੰ ਖਰੀਦਦਾਰੀ ਦੇ ਸਮੇਂ ਹੀ ਪਹਿਲਾਂ ਹੀ ਮਨ 'ਚ ਓਮ ਹਰੀਮ ਸੂਰਿਆਏ ਨਮः, ਸ਼ਾਪਿੰਗ ਕਰ ਰਹੇ ਹੋ ਉਸ ਵੇਲੇ ਅੰਤਰ ਮਨ 'ਚ ਇਹਨੂੰ ਪੜ੍ਹ ਲੈਣਾ, ਫਿਰ ਉਹ ਸੋਨੇ ਦੀ ਚੀਜ਼ ਖਰੀਦਣੀ ਹੈ। ਓਮ ਹਰੀਮ ਸੂਰਿਆਏ ਨਮः। ਪੰਜਵੀਂ ਧਾਤ ਹੈ ਪਿੱਤਲ, ਬ੍ਰਹਿਸਪਤੀ ਗ੍ਰਹਿ ਦੀ ਧਾਤ ਹੈ, ਗੁਰੂ ਜਿਹਨੂੰ ਕਹਿੰਦੇ ਆ ਜੁਪੀਟਰ। ਖਰੀਦਣ ਦਾ ਸਾਇੰਟੀਫਿਕ ਰੀਜ਼ਨ ਕੀ ਹੈ ਕਿ ਪਿੱਤਲ ਅੱਗ ਤੇ ਹਵਾ ਤੱਤ ਨਾਲ ਜੁੜੀ ਧਾਤੂ ਹੈ। ਗੁਰੂ ਗਿਆਨ, ਧਰਮ ਤੇ ਅਧਿਆਤਮ ਦਾ ਗ੍ਰਹਿ ਆ। ਦੇਖੋ, ਜਿਹੜੀ ਧਾਤੂ ਉਹਦਾ ਗ੍ਰਹਿ, ਉਹਨੂੰ ਮੈਂ ਕੋਰਿਲੇਟ ਕਰਕੇ ਦੱਸ ਰਹੀ ਹਾਂ। ਪੁਰਾਣੇ ਸਮਿਆਂ 'ਚ ਪਿੱਤਲ ਦੇ ਭਾਂਡਿਆਂ 'ਚ ਚੀਜ਼ਾਂ, ਪਕਵਾਨ ਬਣਾਉਣੇ ਤੇ ਖਾਣੇ ਪਰੋਸਣੇ, ਕੋਈ ਨਾ ਕੋਈ ਤਾਂ ਸਿਆਣਪ ਸੀ ਸਾਡੇ ਵਡੇਰਿਆਂ ਦੀ। ਸਾਡੇ ਤਾਂ ਹੁਣ ਰਸੋਈਆਂ ਦੇ ਵਿੱਚ ਭਾਂਡੇ ਹੀ ਅਜੀਬੋ ਗਰੀਬ ਆ, ਜਿਸ ਵਿੱਚ ਤਿਆਰ ਭੋਜਨ ਲਗਭਗ ਜ਼ਹਿਰੀਲਾ ਹੀ ਹੁੰਦਾ। ਜ਼ਹਿਰ ਖਾਂਦੇ ਹਾਂ ਤਾਂ ਬਿਮਾਰੀਆਂ ਵੱਧ ਗਈਆਂ। ਸੋ ਦੇਖੋ, ਪਿੱਤਲ ਕੀ ਆ? ਸਤੋਗੁਣ ਤਾਕਤ ਤੁਹਾਡੀ ਵਧਾਉਂਦਾ ਤੇ ਘਰ ਦੇ ਆਰਥਿਕ ਤੇ ਅਧਿਆਤਮਕ ਖੇਤਰ ਨੂੰ ਸਾਫ਼ ਕਰਦਾ। ਲਾਭ ਕੀ ਹੋਣਾ? ਗਿਆਨ ਤੇ ਬੁੱਧੀ ਦਾ ਵਿਕਾਸ ਹੋ ਜਾਣਾ, ਘਰ ਵਿੱਚ ਆਤਮਿਕ ਸ਼ਾਂਤੀ ਆਏਗੀ, ਗੁਰੂ ਦੀ ਕਿਰਪਾ ਬਣੀ ਰਹੇਗੀ ਤੇ ਪੈਸੇ ਦੇ ਪ੍ਰਵਾਹ 'ਚ ਵਾਧਾ ਹੋਏਗਾ। ਤੁਸੀਂ ਉਪਾਅ ਕੀ ਕਰਨਾ? ਜਿਹੜਾ ਪਿੱਤਲ ਦਾ ਭਾਂਡਾ ਲਿਆਏ ਆ, ਜੇ ਲੋਟਾ ਲਿਆਏ ਆ ਤਾਂ ਪੀਲਾ ਫੁੱਲ ਰੱਖ ਕੇ ਉਸ ਵਿੱਚ ਓਮ ਗੁਰੂਵੇ ਨਮः ਦਾ ਜਪ ਕਰ ਲੈਣਾ, ਪਾਣੀ ਪਾ ਲੈਣਾ ਵਿੱਚ। ਹੁਣ ਕਿਉਂ ਇਹ ਪੰਜਾਂ ਧਾਤਾਂ ਨੂੰ ਮੈਂ ਜ਼ੋਰ ਦਿੱਤਾ ਕਿ ਤੁਸੀਂ ਇਹ ਲੈ ਆਓ ਇਸ ਵਾਰੀ, ਇਹਨਾਂ ਦੇ ਵਿੱਚੋਂ ਕੋਈ ਲੈ ਲਓ?
ਵੈਦਿਕ ਐਨਰਜੀ ਐਕਸਪਲੇਨੇਸ਼ਨ ਦੇਣ ਲੱਗੀ ਹਾਂ। ਹਰੇਕ ਗ੍ਰਹਿ ਦੀ ਆਪਣੀ ਤਰੰਗ ਹੁੰਦੀ ਆ, ਇਹਨੂੰ ਇੱਕ ਨਾ ਦਰ ਹੁੰਦੀ, ਲੈਵਲ, ਤਰੰਗੀय ਲੈਵਲ ਹੁੰਦਾ, ਇਹਨੂੰ ਵੈਦਿਕ ਰੈਜ਼ੋਨੈਂਸ ਰੈਜ਼ੋਨੈਂਸ ਕਹਿੰਦੇ ਆ। ਜਦੋਂ ਧਨਤੇਰਸ ਦੀ ਤਿਥੀ ਤੇ ਇਹ ਧਾਤਾਂ ਖਰੀਦੀਆਂ ਜਾਂਦੀਆਂ ਤਾਂ ਉਹ ਗ੍ਰਹਿ ਤਰੰਗਾਂ ਨਾਲ ਮਿਲ ਕੇ ਐਨਰਜੀ ਐਂਪਲੀਫਿਕੇਸ਼ਨ ਕਰਦੇ ਆ। ਇਸ ਕਰਕੇ ਘਰ ਦਾ ਮੈਗਨੈਟਿਕ ਫੀਲਡ ਤੇ ਮਨੁੱਖ ਦੇ ਔਰਾ ਦੇ ਵਿੱਚ ਸ਼ੁੱਧਤਾ ਆ ਜਾਂਦੀ ਹੈ, ਇਕਮਿਕਤਾ ਆ ਜਾਂਦੀ ਹੈ, ਪਿਓਰਿਟੀ ਆ ਜਾਂਦੀ ਹੈ ਤੇ ਲਕਸ਼ਮੀ ਤੇ ਧਨਵੰਤਰੀ ਦੀਆਂ ਤਰੰਗਾਂ ਆਸਾਨੀ ਨਾਲ ਅਟਰੈਕਟ ਹੁੰਦੀਆਂ। ਇਹ ਹੈ ਲੌਜਿਕ। ਮੈਂ ਕਮੈਂਟ ਕੁਐਸਚਨ ਕਰਨ ਲੱਗੀ, ਤੁਹਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਸ ਧਨਤੇਰਸ ਨੂੰ ਕਿਹੜੀ ਧਾਤ ਦੀ ਚੀਜ਼ ਖਰੀਦਣ ਦਾ ਮਨ ਬਣਾਇਆ ਮੇਰੀ ਇਹ ਵੀਡੀਓ ਸੁਣਨ ਉਪਰੰਤ, ਤੇ ਤੁਹਾਡੀ ਰਾਸ਼ੀ ਦੇ ਗ੍ਰਹਿ ਨਾਲ ਉਹ ਕਿਵੇਂ ਮੈਚ ਕਰੇਗੀ। ਰੇਅਰ ਉਪਾਅ ਜਿਹੜਾ ਮੈਂ ਉਹ ਹੀ ਦੱਸਿਆ ਹੁਣ, ਜਿਹੜਾ ਤੁਸੀਂ ਸਾਰੇ ਹੀ ਕਰ ਸਕਦੇ ਹੋ। ਧਨਤੇਰਸ ਦੀ ਸਵੇਰ ਧਨ ਦੇ ਗ੍ਰਹਿ ਸਭ ਤੋਂ ਸੰਵੇਦਨਸ਼ੀਲ ਸਥਿਤੀ 'ਚ ਨੇ, ਕਿਉਂਕਿ ਇਹ ਜਿਹੜਾ ਉਪਾਅ ਆ ਰੇਅਰੈਸਟ ਸਭ ਨੇ ਕਰਨਾ। ਉਹ ਤਾਂ ਸੀ ਨਾ ਪੰਜ ਧਾਤਾਂ ਤੇ ਪੰਜ ਉਪਾਅ, ਜਿਹੜੀ ਚੀਜ਼ ਲਿਆਉਂਗੇ ਉਹਦਾ ਉਹ ਕਿਰਿਆ ਕਲਾਪ ਤਾਂ ਕਰਨਾ ਹੀ ਆ। ਇੱਕ ਸਰਵ ਸਾਂਝਾ ਮੈਂ ਉਪਾਅ ਦਿੰਦੀ ਹੁੰਦੀ ਰੇਅਰੈਸਟ, ਤੁਸੀਂ ਕਦੀ ਸੁਣਿਆ ਵੀ ਨਹੀਂ ਹੋਣਾ। ਤਿੰਨ ਰਸ ਸਾਨੂੰ ਚਾਹੀਦੇ ਆ, ਅਸੀਂ ਤਿੰਨ ਰਸਾਂ ਨੂੰ ਪ੍ਰਸੰਨ ਕਰਨਾ ਤੇ ਘਰ ਦੀ ਆਰਥਿਕ ਊਰਜਾ ਦਾ ਪ੍ਰਵਾਹ ਸੁਗਮ ਹੋ ਜਾਏਗਾ। ਧਨਤੇਰਸ ਦੀ ਸਵੇਰੇ ਤੁਸੀਂ ਕੀ ਕਰਨਾ, ਇੱਕ ਪਿਆਲੀ 'ਚ ਜਲ ਲੈ ਲੈਣਾ, ਤਿੰਨ ਰਸ ਵਿੱਚ ਮਿਲਾਉਣੇ ਆ। ਕੁਝ ਬੂੰਦਾਂ ਸ਼ਹਿਰ ਸ਼ਹਿਦ, ਇੱਕ ਚੁਟਕੀ ਸੇਂਧਾ ਨਮਕ, ਇੱਕ ਅਖੰਡਿਤ ਪੱਤਾ ਤੁਲਸੀ ਦਾ ਧੋ ਕੇ ਉਸ ਪਿਆਲੀ ਦੇ ਜਲ 'ਚ ਪਾ ਦਿਓ। ਉਂਗਲ ਦੇ ਨਾਲ ਉਸ ਜਲ ਨੂੰ ਘੁਮਾ ਰਹੇ ਹੋ, ਤਿੰਨੋਂ ਰਸ ਇੱਕਮਿਕ ਹੋ ਜਾਣਗੇ। ਇਹ ਤਿੰਨ ਰਸ ਤਿੰਨ ਤੱਤਾਂ ਨੂੰ ਜਗਾਉਣਗੇ। ਇੱਕ ਹੈ ਜਲ ਤੱਤ, ਜਿਸ ਨੂੰ ਪਾਣੀ ਕਹਿੰਦੇ ਆ, ਉਹ ਸ਼ਾਂਤੀ ਦਿੰਦਾ। ਦੂਜਾ ਪ੍ਰਿਥਵੀ ਤੱਤ, ਉਹ ਸਥਿਰਤਾ ਲਿਆਉਂਦਾ। ਤੀਜਾ ਅਗਨੀ ਤੱਤ, ਜਿਹੜਾ ਪ੍ਰੇਰਨਾ ਜਗਾਉਂਦਾ। ਹੁਣ ਇਹ ਜਲ ਜਿਹੜਾ ਆ ਪੂਰਬ ਵੱਲ ਮੂੰਹ ਕਰਕੇ ਘਰ ਤੋਂ ਬਾਹਰ ਹੌਲੀ ਹੌਲੀ ਛਿੜਕਾ ਦਿਓ ਗੇਟ 'ਚ। ਗ੍ਰਹਿ ਪ੍ਰਸੰਨ ਭਵੰਤੁ, ਗ੍ਰਹਿ ਪ੍ਰਸੰਨ ਭਵੰਤੁ, ਇਹ ਤਿੰਨ ਸ਼ਬਦ ਨੇ, ਇਹਨਾਂ ਨੂੰ ਉਚਾਰਨਾ ਹੈ। ਦੇਖਣ ਨੂੰ ਇਹ ਛੋਟਾ ਜਿਹਾ ਕਰਮ ਲੱਗੇਗਾ, ਪਰ ਇਹ ਗ੍ਰਹਿ ਤੱਤਾਂ ਨੂੰ ਸੰਤੁਲਿਤ ਕਰੇਗਾ ਤੇ ਧਨ ਦੀ ਊਰਜਾ ਘਰ ਦੇ ਵਿੱਚ ਖਿੱਚੇਗਾ। ਇਹ ਸੀ ਧਨਤੇਰਸ ਦਾ ਵੈਦਿਕ ਰਹੱਸ, ਤਿੰਨ ਰਸਾਂ ਨਾਲ ਕਿਵੇਂ ਤੁਸੀਂ ਗ੍ਰਹਿ ਪ੍ਰਸੰਨਤਾ ਦਾ ਉਪਾਅ ਕਰਨਾ। ਜੇ ਤੁਹਾਨੂੰ ਇਹ ਵੀਡੀਓ ਜਾਣਕਾਰੀ ਭਰਪੂਰ ਲੱਗੀ ਆ ਤਾਂ ਕਿਰਪਾ ਕਰਕੇ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰੋ। ਚੈਨਲ ਡਾਕਟਰ ਤੇਰਾਂ ਕੌਰ ਨੂੰ ਸਬਸਕ੍ਰਾਈਬ ਕਰ ਦਿਓ। ਜੇ ਨਵੇਂ ਫੀਚਰ ਹਾਈਪ ਹੈ ਉਸ ਨੂੰ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਮੈਂ ਅਗਲੀ ਵੀਡੀਓ ਤੁਹਾਨੂੰ ਲੈ ਕੇ ਆ ਸਕਾਂ। ਮਿਲਾਂਗੇ ਕੱਲ੍ਹ, ਟਿਲ then bye bye. ਨਾਲ ਹੀ ਇਹ ਉਪਾਅ ਜ਼ਰੂਰ ਕਰ ਲਿਓ, ਮੌਕੇ ਨਹੀਂ ਖੁੰਝੀਦੇ। ਇਹ ਕੁਝ ਸਪੈਸੀਫਿਕ ਦਿਨ ਨੇ ਜਿਨ੍ਹਾਂ ਵਿੱਚ ਕੀਤਾ ਗਿਆ ਕੋਈ ਵੀ ਉਪਾਅ ਆਪਣੇ ਭਲੇ ਲਈ ਉਹ ਵਿਅਰਥ ਨਹੀਂ ਜਾਂਦਾ, ਅਜਾਈਂ ਨਹੀਂ ਜਾਂਦਾ। ਸੋ ਕਰਕੇ ਦੇਖਿਓ, ਕਮੈਂਟ 'ਚ ਮੈਨੂੰ ਦੱਸਿਓ, ਫਰਕ ਮਹਿਸੂਸ ਕਰੋਗੇ ਯਕੀਨਨ। ਮਿਲਾਂਗੇ ਫਿਰ, ਟਿਲ then bye bye.